ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਮਹੱਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰੇ, ਅੰਮ੍ਰਿਤ ਧਾਰ ਗਗਨੇ ਦਸ ਦਵਾਰੇ। ਤ੍ਰਿਭਵਨ ਵਿਧਿਆ ਆਪੇ ਮੁਰਾਰੇ। ਰੇ ਮਨ ਮੇਰੇ ਭਰਮ ਨ ਕੀਜੈ, ਮਨ ਮਾਨਿਐ ਅੰਮ੍ਰਿਤ ਰਸ ਪੀਜੈ। ਰਹਾਉ। ਜਨਮ ਜੀਤੇ ਮਰਣੇ ਮਨੁ ਮਾਨਿਆ, ਆਪੇ ਮੂਆ ਮਨੁ ਮਨ ਤੇ ਜਾਣਿਆ। ਨਜ਼ਰ ਭਈ ਘਰ ਘਰ ਤੇ ਜਾਣਿਆ। ਜਾਤੋ ਸਾਤੋ ਤੀਰਥ ਮੱਜਨ ਨਾਮੇ, ਅਧਿਕ ਬਿਥਾਰ ਕਰੋ ਕਿਸੁ ਕਾਮੇ। ਨਰ ਨਾਰਾਇਣ ਅੰਤਰ ਜਾਮੇ, ਆਨ ਮਨੋ ਤਉ ਪਰ ਘਰ ਜਾਉ। ਕਿਸ ਜਾਚੋ ਨਾਹੀ ਕੋ ਥਾਉ। ਨਾਨਕ ਗੁਰਮਤਿ ਸਹਿਜੇ ਸਮਾਉ। ਗਉੜੀ ਮਹੱਲਾ ਪਹਿਲਾ। ਸਤਿਗੁਰ ਮਿਲੈ ਸੋ ਮਰਨ ਦਿਖਾਏ, ਮਰਨ ਰਹਿਣ ਰਸ ਅੰਤਰ ਪਾਏ। ਗਰਭ ਨਿਵਾਰੇ ਗਗਨਪੁਰ ਪਾਏ, ਮਰਨ ਲਿਖਾਏ ਆਏ ਨਹੀਂ ਰਹਿਣਾ। ਹਰਿ ਜਪੇ ਜਾਪੇ ਰਹਿਣ ਹਰਿ ਸਰਣਾ। ਰਹਾਉ। ਸਤਿਗੁਰ ਮਿਲੈ ਤ ਦੁਬਿਧਾ ਭਾਗੈ, ਕਮਲ ਬਿਗਾਸੇ ਮਨੁ ਹਰਿ ਪ੍ਰਭ ਲਾਗੈ। ਜੀਵਤ ਮਰੈ ਮਹਾ ਰਸ ਆਗੈ, ਸਤਿਗੁਰ ਮਿਲਿਐ ਸੱਚ ਸੰਜਮ ਸੂਚਾ, ਗੁਰ ਕੀ ਪੌੜੀ ਊਚੋ ਊਚਾ। ਕਰਮ ਮਿਲੈ ਜਮ ਕਾ ਭਉ ਮੂਚਾ। ਗੁਰ ਮਿਲਿਐ ਮੇਲੇ ਅੰਕੇ ਸਮਾਇਆ, ਕਰ ਕਿਰਪਾ ਕਰ ਮਹਲ ਦਿਖਾਇਆ। ਨਾਨਕ ਹਉਮੈ ਮਾਰੇ ਮਿਲਾਇਆ। ਗਉੜੀ ਮਹੱਲਾ ਪਹਿਲਾ। ਕਿਰਤ ਪਿਆ ਨਹ ਮੇਟੈ ਕੋਇ, ਕਿਆ ਜਾਣਾ ਕਿਆ ਆਗੈ ਹੋਏ। ਜੋ ਤਿਸ ਭਾਣਾ ਸੋਈ ਹੁਆ, ਅਵਰ ਨ ਕਰਣੈ ਵਾਲਾ ਦੂਆ। ਨਾ ਜਾਣਾ ਕਰਮ ਕੇਵਡ ਤੇਰੀ ਦਾਤੇ, ਕਰਮ ਧਰਮ ਤੇਰੇ ਨਾਮ ਕੀ ਜਾਤੇ। ਰਹਾਉ। ਤੂੰ ਏਵਡ ਦਾਤਾ ਦੇਵਣ ਹਾਰ, ਤੋਟ ਨਾਹੀ ਤੁਧ ਭਗਤ ਭੰਡਾਰ। ਕੀਆ ਗਰਬ ਨ ਆਵੈ ਰਾਸੇ, ਜੀਉ ਪਿੰਡ ਸਭ ਤੇਰੇ ਪਾਸੇ। ਤੂੰ ਮਾਰੇ ਜੀਵਾਲਹਿ ਬਖਸੇ ਮਿਲਾਏ, ਜੋ ਭਾਵੀ ਤਿਉ ਨਾਮ ਜਪਾਏ। ਤੂੰ ਦਾਨਾ ਬੀਨਾ ਸਾਚਾ ਸਿਰ ਮੇਰਾ, ਗੁਰਮਤਿ ਦੇ ਪਰੋਸੈ ਤੇਰਾ। ਤਨ ਮਹਿ ਮੈਲ ਨਾਹੀ ਮਨ ਰਾਤਾ, ਗੁਰ ਬਚਨੀ ਸਾਚੁ ਸਬਦ ਪਛਾਤਾ। ਤੇਰਾ ਤਾਣ ਨਾਮ ਕੀ ਵਡਿਆਈ, ਨਾਨਕ ਰਹਣਾ ਭਗਤੇ ਸਰਣਾਈ। ਗਉੜੀ ਮਹੱਲਾ ਪਹਿਲਾ। ਜਿਨੇ ਅਕਥ ਕਹਾਇਆ ਅਪਿਓ ਪਿਆਇਆ, ਅਨ ਭੈ ਵਿਸਰੇ ਨਾਮੇ ਸਮਾਇਆ। ਕਿਆ ਡਰੀਐ ਡਰ ਡਰ ਹੈ ਸਮਾਨਾ, ਪੂਰੇ ਗੁਰ ਕੈ ਸਬਦ ਪਛਾਨਾ। ਰਹਾਉ। ਜਿਸੁ ਨਰ ਰਾਮ ਹਿਰਦੈ ਹਰਿ ਰਾਸੇ, ਸਹ ਸਹਜੇ ਸੁਭਾਇ ਮਿਲੇ ਸਾਬਾਸੇ। ਜਾਹੇ ਸਵਾਰੈ ਸਾਝ ਬਿਆਲ, ਇਤ ਉਤ ਮਨਮੁਖ ਬਾਧੇ ਕਾਲ। ਅਹਨਿਸ ਰਾਮ ਹਿਰਦੈ ਸੇ ਪੂਰੇ, ਨਾਨਕ ਰਾਮ ਮਿਲੇ ਭ੍ਰਮ ਦੂਰੇ। ਗਉੜੀ ਮਹੱਲਾ ਪਹਿਲਾ। ਜਨਮੇ ਮਰੈ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਥ ਹੈ ਆਕਾਰ। ਤੀਨੇ ਅਵਸਥਾ ਕਹੇ ਵਖਿਆਨ, ਤੁਰੀ ਅਵਸਥਾ ਸਤਿਗੁਰ ਤੇ ਹਰਿ ਜਾਨ। ਰਾਮ ਭਗਤ ਤੇ ਗੁਰ ਸੇਵਾ ਤਰਣਾ, ਬਾਹੁੜੇ ਜਨਮ ਨ ਹੋਏ ਹੈ ਮਰਣਾ। ਰਹਾਉ। ਚਾਰੇ ਪਦਾਰਥ ਕਹੈ ਸਭ ਕੋਈ, ਸਿਮਰਤ ਸਾਸਤ ਪੰਡਿਤ ਮੋਖੇ ਸੋਈ। ਬਿਨੁ ਗੁਰ ਅਰਥ ਵਿਚਾਰ ਨ ਪਾਇਆ, ਮੁਕਤ ਪਦਾਰਥ ਭਗਤ ਹਰਿ ਪਾਇਆ।
ਜਾ ਕੈ ਹਿਰਦੈ ਵਸਿਆ ਹਰਿ ਸੋਈ, ਗੁਰਮੁਖੇ ਭਗਤਿ ਪ੍ਰਾਪਤ ਹੋਈ। ਹਰਿ ਕੀ ਭਗਤਿ ਮੁਕਤਿ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਨੇ ਪਾਇਆ ਗੁਰ ਦੇਖੇ ਦਿਖਾਇਆ, ਆਸਾ ਮਾਹੇ ਨਿਰਾਸ ਬੁਝਾਇਆ। ਦੀਨਾ ਨਾਥ ਸਰਬ ਸੁਖ ਦਾਤਾ, ਨਾਨਕ ਹਰਿ ਚਰਣੀ ਮਨੁ ਰਾਤਾ। ਗੌੜੀ ਚੇਤੀ ਮਹੱਲਾ ਪਹਿਲਾ। ਅੰਮ੍ਰਿਤ ਕਾਇਆ ਰਹੈ ਸੁਖਾਲੀ, ਬਾਜੀ ਇਹੋ ਸੰਸਾਰੋ। ਲਾਭੂ ਲੋਭ ਮੁਚ ਕੂੜ ਕਮਾਵ ਬਹੁਤ ਉਠਾਵ ਭਾਰੋ। ਤੂੰ ਕਾਇਆ ਮੈਂ ਰੁਲਦੀ ਦੇਖੀ, ਜੋ ਧਰ ਉੱਪਰ ਛਾਰੋ। ਸੋਹਣੇ ਸੋਹਣੇ ਸਿੱਖ ਹਮਾਰੀ, ਸੁਕ੍ਰਿਤ ਕੀਤਾ ਰਹਸੀ ਮੇਰੇ ਜੀਅੜੇ, ਬਹੜੇ ਨ ਆਵੈ ਵਾਰੀ। ਰਹਾਉ। ਹਉ ਤੁਧ ਆਖਾ ਮੇਰੀ ਕਾਇਆ, ਤੂੰ ਸੋਹਣੇ ਸਿੱਖ ਹਮਾਰੀ। ਨਿੰਦਾ ਚਿੰਦਾ ਕਰ ਹੈ ਪਰਾਈ, ਝੂਠੀ ਲਾ ਇਤਬਾਰੀ। ਵੇਲੇ ਪਰਾਈ ਜੋਹ ਹੈ ਜੀਅੜੇ, ਕਰ ਹੈ ਚੋਰੀ ਬੁਰਿਆਰੀ। ਹੰਸ ਚੱਲਿਆ ਤੂੰ ਪਿੱਛੈ ਰਹੀਏ, ਛੁੱਟੜੇ ਹੋਈਏ ਹੈ ਨਾਰੀ। ਤੂੰ ਕਾਇਆ ਰਹੀਏ ਸੁਪਨੰਤਰੇ, ਤੁਧ ਕਿਆ ਕਰਮ ਕਮਾਇਆ। ਕਰ ਚੋਰੀ ਮੈਂ ਜਾ ਕੇ ਛੁਲੀਆ, ਤਾ ਮਨੇ ਭਲਾ ਪਾਇਆ।
ਹਲਤੇ ਨ ਸੋਭਾ ਪਲਤੇ ਨ ਢੋਈ, ਅਹਿਲਾ ਜਨਮ ਗਵਾਇਆ। ਹਉ ਖਰੀ ਦੁਹੇਲੀ ਹੋਈ ਬਾਬਾ ਨਾਨਕ, ਮੇਰੀ ਬਾਤ ਨ ਪੁੱਛੈ ਕੋਈ। ਰਹਾਉ। ਤਾਜੀ ਤੁਰਕੀ ਸੋਇਨਾ ਰੂਪਾ, ਕੱਪੜ ਕੇਰੇ ਭਾਰਾ। ਕਿਸ ਹੀ ਨਾਲੇ ਨ ਚੱਲੇ ਨਾਨਕ, ਚੜੇ ਚੜੇ ਪਏ ਗਵਾਰਾ। ਕੂਜਾ ਮੇਵਾ ਮੈਂ ਸਭ ਕਿਛੁ ਚਾਖਿਆ, ਏਕੁ ਅੰਮ੍ਰਿਤ ਨਾਮ ਤੁਮਾਰਾ। ਦੇ ਦੇ ਨੀਵ ਦੀਵਾਲ ਉਸਾਰੀ, ਪਸ ਮੰਦਰ ਕੀ ਢੇਰੀ। ਸੰਚੇ ਸੰਚੇ ਨ ਦੇਈ ਕਿਸ ਹੀ, ਅੰਧ ਜਾਣੈ ਸਭ ਮੇਰੀ। ਸੋਇਨ ਲੰਕਾ ਸੋਇਨ ਮਾੜੀ, ਸੰਪੈ ਕਿਸੈ ਨ ਕੇਰੀ। ਸੁਣੇ ਮੂਰਖ ਮਨ ਅਜਾਣਾ, ਹੋਗੁ ਤਿਸੈ ਕਾ ਭਾਣਾ। ਰਹਾਉ। ਸਾਹੋ ਹਮਾਰਾ ਠਾਕੁਰ ਭਾਰਾ, ਹਮ ਤਿਸ ਕੇ ਵਣਜਾਰੇ। ਜੀਉ ਪਿੰਡ ਸਭ ਰਾਸ ਤਿਸੈ ਕੀ, ਮਾਰੇ ਆਪੇ ਜੀਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।